ਹੈਲੋ ਦੋਸਤੋ, ਅਗਰ ਤੁਸੀਂ ਵੀ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਕਿਸੇ ਵੀ ਰੋਗ ਤੋਂ ਪਰੇਸ਼ਾਨ ਹੋ, ਤੁਸੀਂ ਆਪਣੇ ਡਿਸੀਜਨ ਲੈਣ ਦੇ ਵਿੱਚ ਟਾਈਮ ਲਗਾਉਂਦੇ ਹੋ, ਤੁਸੀਂ ਸਵੇਰੇ ਉੱਠਦੇ ਹੋ, ਤੁਸੀਂ ਫਰੈਸ਼ ਨਹੀਂ ਹੁੰਦੇ, ਤੁਹਾਡਾ ਸਿਰ ਦਰਦ ਹੋਣ ਲੱਗ ਜਾਂਦਾ ਹੈ, ਦਿਮਾਗ ਤੇ ਬਰਡਨ ਹੋ ਜਾਂਦਾ ਹੈ ਕਿਸੇ ਗੱਲ ਦਾ, ਤੇ ਕੋਈ ਗੱਲ ਨੈਗੇਟਿਵਿਟੀ ਵਾਲੀ ਤੁਹਾਨੂੰ ਬਾਰ-ਬਾਰ ਰਿਪੀਟ ਹੁੰਦੀ ਹੈ, ਹਾਰਟ ਤੇ ਜਾਂ ਫਿਰ ਬ੍ਰੇਨ ਤੇ ਤੁਹਾਨੂੰ ਲੱਗਦਾ ਵੀ ਕੋਈ ਸਟ੍ਰੈਸ ਆ, ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਆਪਣੀਆਂ ਸਾਰੀਆਂ ਪ੍ਰੋਬਲਮਾਂ ਦਾ ਸਮਾਧਾਨ ਕਰ ਸਕਦੇ ਹੋ। ਜਿਵੇਂ ਤੁਹਾਡੇ ਲਈ ਦਵਾਈ ਲੈ ਕੇ ਆਏ ਆ, ਪਰਵਾਲ ਪਿਸ਼ਟੀ ਹੋ ਗਈ, ਤਿਰਵੰਗ ਭਸਮ ਹੋ ਗਈ ਤੇ ਮਕਰ ਧਵਜ ਹੋ ਗਈ, ਤੇ ਇਹ ਚਾਂਦੀ ਭਸਮ ਹੈ, ਇਹਦੇ ਵਿੱਚ ਗੋਲਡ, ਇਹ ਅਸੀਂ ਖੁਦ ਤਿਆਰ ਕੀਤਾ ਹੋਇਆ, ਔਰ ਇਹ ਅੰਬਰ ਹੋ ਗਿਆ, ਗੂੰਦ ਹੋ ਗਈ, ਸਾਲਬ ਮਿਸਰੀ, ਪੰਜਾ ਔਰ ਅਸ਼ਵਗੰਧਾ। ਇਹ ਸਾਰੀਆਂ ਦਵਾਈਆਂ ਅਸੀਂ ਖੁਦ ਤਿਆਰ ਕਰਦੇ ਹਾਂ, ਤੁਹਾਨੂੰ ਦਿਖਾਉਣੀ ਆ। ਆ ਦੇਖੋ, ਸਾਰੀਆਂ ਮਿਕਸ ਕਰੂੰਗੀ, ਰਗੜਾਈ ਕਰੂੰਗੀ ਤੇ ਤੁਸੀਂ ਬਿਲਕੁਲ ਥੋੜੀ ਜਿਹੀ ਡੋਜ਼ ਲੈਣੀ ਆ, ਜਿਹਦੇ ਨਾਲ ਤੁਸੀਂ ਬਿਲਕੁਲ ਤੰਦਰੁਸਤ ਹੋ ਜਾਓਗੇ। ਜੋ ਵੀ ਤੁਹਾਨੂੰ ਦਿਲ, ਦਿਮਾਗ, ਤੁਹਾਡੇ ਕਿਸੇ ਵੀ ਸਰੀਰ ਦੇ ਵਿੱਚ ਤੁਹਾਨੂੰ ਕੋਈ ਆਪਣੀ ਕਮੀ ਲੱਗਦੀ ਆ, ਲੇਡੀਜ਼ ਨੂੰ, ਜੈਂਟਸ ਨੂੰ, ਜਾਂ ਫਿਰ ਕੋਈ ਯੰਗ ਏਜ ਦੇ ਵਿੱਚ ਆਪਣੇ ਆਪ ਨੂੰ ਬਹੁਤ ਸਟ੍ਰੈਸ ਲੈਂਦਾ, ਤੇ ਉਹ ਬਿਲਕੁਲ ਤੰਦਰੁਸਤ ਹੋ ਜਾਓਗੇ। ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਹੈ। Thank you.